ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਭ ਠੀਕ ਹੋਣਗੇ, ਅਸੀਂ ਵੀ ਠੀਕ ਠਾਕ ਹਾਂ। ਅੰਬਾਂ ਦਾ ਸੀਜ਼ਨ ਆ, ਹੁਣ ਅੰਬਾਂ ਦੀ ਵੀਡੀਓ ਚੱਲਦੀਆਂ ਨੇ ਸਭ।
ਪਹਿਲਾਂ ਅਚਾਰ ਪਾਏ, ਫਿਰ ਆਮ ਪੰਨਾ ਬਣਾਇਆ, ਹੁਣ ਅੱਜ ਮੰਮੀ ਬਣਾਉਣ ਲੱਗੇ ਨੇ ਜੈਮ।
ਚਟਣੀ, ਅਚਾਰ, ਹਾਂ।
ਫਸਟ ਟਰਾਈ ਕਰ ਰਹੇ ਆ ਵੈਸੇ, ਦੇਖਦੇ ਆ ਕਿਵੇਂ ਬਣਦਾ, ਤੁਸੀਂ ਵੀ ਦੇਖੋ ਨਾਲ ਦੀ ਨਾਲ।
ਸੁਣ ਕੀ ਕਹਿਣਾ।
ਹੈਂ
ਕੀ ਕਹਿਣਾ?
ਬੀਜਦੀ ਹੈ, ਮੈਂ ਕਿਹਾ ਸਵੇਰੇ ਬੀਜਦਾ, ਸਵੇਰੇ ਧੁੱਪਾਂ ਚੜ ਜਾਂਦੀ, ਮੈਂ ਕਿਹਾ ਧੁੱਪਾਂ ਤਾਂ ਹੋਣੀ ਹੋਣੀ ਹੈ।
ਜੈਮ ਤਾਂ ਪੱਕੇ ਅੰਬਾਂ ਦਾ ਹੀ ਬਣ ਜਾਂਦਾ ਵਧੀਆ, ਕੱਚਿਆਂ ਦਾ ਹੀ ਬਣ ਜਾਂਦਾ। ਹੁਣ ਆਪਣੇ ਕੋਲ ਕੱਚੇ ਹੈਗੇ, ਕੱਚਿਆਂ ਦੇ ਬਣਾਵਾਂਗੇ ਹੁਣ।
ਹੁਣ ਇਹਨਾਂ ਨੂੰ ਛਿੱਲ ਕੇ ਉਹ ਤੋਂ ਬਾਅਦ ਕੀ ਕਰਨਾ?
ਛਿੱਲ ਕੇ ਕੱਟੂੰਗੀ, ਕੱਟ ਕੇ ਫਿਰ ਰਿੰਨਾਂਗੇ ਇਹਨਾਂ ਨੂੰ।
ਹੂੰ
ਮਿਸਰੀ ਕੱਢੀ ਹੈ ਗੱਡੀ ਚੋਂ?
ਨਾ।
ਕੱਢ ਲਈ, ਹੁਣ ਮਿਸਰੀ ਨੂੰ ਭੰਨ ਕੇ ਰੱਖ ਲਾਂਗੇ ਇਹਨੂੰ।
ਲਓ ਜੀ, ਸਾਰੇ ਅੰਬ ਛਿੱਲ ਲਏ, ਹੁਣ ਇਹਨਾਂ ਨੂੰ ਚੀਰਾਂਗੇ ਆਪਾਂ।
ਖਾਣ ਨੂੰ ਵੀ ਵਧੀਆ ਨੇ ਵੈਸੇ।
ਤੂੰ ਹਰਮਨ ਬੀ ਕੱਢ ਕੇ ਰੱਖ ਦਿੰਦਾ।
ਵੀ ਦੇਤਾ ਮੈਂ।
ਅੱਛਾ।
ਲੈ ਕੇ ਵੀ ਤਾਂ।
ਅੱਛਾ, ਲੈ ਗਿਆ।
ਹੂੰ, ਚੱਚਾ ਲੈ ਗਿਆ।
ਅੱਛਾ, ਕਹਿੰਦਾ ਤੂੰ ਵੱਟ ਲਵਾਇਆ ਹੈ?
ਸਵੇਰੇ।
ਅੱਛਾ।
ਮੰਮੀ।
ਆਪਣੀ ਕੋ ਉਹਦੀ?
ਦੇ ਦੇ ਮਰ ਜਾ ਸਾਫ ਤਾਂ ਇੰਨਾ।
ਲੈ ਫੜਾ ਲੈ। ਆ ਤਾਂ ਫਿਰ ਮਾੜਾ ਜਿਹਾ ਹੋਇਆ ਜਾਣ।
ਕਿੰਨਾ ਟਾਈਮ ਹੋ ਗਿਆ?
ਪੰਜ ਬਾਈ ਹੋ ਚੱਲੇ।
ਧਾਰਾਂ ਦਾ ਵੀ ਹੋ ਗਿਆ।
ਹੁਣ ਤੁਸੀਂ ਕਰਕੇ ਤਿਆਰੀ ਕਰਕੇ ਰੱਖੋਗੀ।
ਕੱਟ ਕੇ ਰਿੱਝਣੇ ਰੱਖ ਜਾਣੇ ਨੇ ਆਪਾਂ ਨੇ, ਧਾਰਾਂ ਚੋਣ ਜਾਂਦੇ ਨੇ।
ਠੀਕ ਆ।
ਸਿਮ ਕਰ ਦਾਂਗੇ ਗੈਸ, ਆਉਂਦਿਆਂ ਨੂੰ ਰਿੱਝ ਜਾਣੇ ਨੇ। ਅੰਬ ਤਾਂ ਅੱਧੇ ਪੱਕਣੇ ਵਾਲੇ ਹੋਏ ਪਏ ਨੇ, ਰਾਜ ਨੇ ਪਤਾ ਨੀ ਕਦ ਅਚਾਰ ਪਾਉਣਾ।
ਹੂੰ। ਅੰਬ ਤਾਂ ਖਾਣ ਨੂੰ ਕਿੰਨੇ ਸਵਾਦ ਨੇ।
ਹਾਂ।
ਮੇਰਾ ਜੀ ਕਰਦਾ ਹੋਰ ਖਾ ਲਾਂ।
ਅੱਛਾ।
ਚੱਲੀਏ। ਚੱਲਦੇ ਹਾਂ ਬਸ। ਰਸੋਈ ਚ ਫਿਰ।
ਕੀ ਸੁੰਨਮਸਾਨ ਹੋਈ ਆ
ਹੈਂ?
ਮੈਂ ਕਿਹਾ ਆਪਣੇ ਕੋਲ ਤਾਂ ਸੁੰਨਮਸਾਨ ਹੋਈ ਹੈ ਜਮਾਂ ਹੀ ਸ਼ਾਂਤੀ।
ਹੋਰ।
ਨਹੀਂ, ਇੰਨੀ ਸ਼ਾਂਤੀ ਕਿੱਥੇ ਰਹਿੰਦੀ ਸੀ ਘਰੇ?
ਕਿੱਥੇ?
ਅਸੀਂ ਵੀ ਆ ਜਾ ਇੱਧਰ ਆ ਜਾ ਕਰ ਲਈ।
ਹਾਂ। ਸੀਸ ਨੇ ਆ ਚੀਜ਼ ਮੂੰਹ ਚ ਪਾ ਲੈਣੀ ਆ। ਇੱਥੇ ਮੇਰੀ ਦਵਾਈ ਕਿੱਥੇ ਛੱਡ ਦਿੰਦੀ ਉਹ। ਮੈਂ ਤਾਂ ਜਦ ਰੱਖੀ ਆ, ਮੈਂ ਜਦੇ ਕਹਿੰਦੀ, ਮੈਂ ਕਿਹਾ ਕਿਤੇ ਧਰ ਹੋਣੀ ਦੀ ਉਰੇ।
ਹੂੰ ਹਾਂ, ਮੈਂ ਸਿੱਕਾ ਰੱਖਿਆ ਸੀਗਾ।
ਹੈਂ?
ਆਹ ਬਾਹਰ ਹੀ ਰੱਖਤਾ ਵੀ ਨਹੀਂ ਤਾਂ ਰੱਖਦੇ ਨਹੀਂਗੇ।
ਹੋਰ ਸਿੱਕੇ ਦੀ ਤਾਂ ਬਹੁਤ ਬੱਚਤ ਆ। ਮੈਂ ਕੱਲ।
ਆ ਮੈਨੂੰ ਹਰਜੀਤ ਨੇ ਵੀ ਇੰਸਟਾਗ੍ਰਾਮ ਤੇ ਭੇਜੀ ਹੋਈ ਹੈ, ਉਹ ਜਿਵੇਂ ਦੇ ਚਾਕ ਨਹੀਂਗੇ
ਹਾਂ।
ਚੱਕ ਦਿੰਦੀ ਆ, ਉਹ ਤਾਂ ਥੋੜਾ ਜਿਹਾ ਹੁੰਦਾ ਚੱਬ ਜਾਂਦੀ ਆ। ਉਹ ਕਿਸੇ ਜਵਾਕ ਨੇ ਐਡਾ ਹਿਸਾਬ ਤਾਂ ਸਾਰਾ ਪਾ ਲਿਆ।
ਹਾਂ। ਚਾਕ ਨਹੀਂ ਹੈਗਾ ਉਹ, ਚਾਕਾਂ ਵਾਲੀ ਡੱਬੀ 'ਚ ਰੁਪਈਆ ਤੀ।
ਅੱਛਾ, ਉਹ ਉਹਦੇ ਫਸ ਗਿਆ ਵਿਚਾਰੇ ਦਾ।
ਉਹ ਰੁਪਈਆ ਉਹ ਪਹਿਲਾਂ ਉਰੇ ਤੀ, ਫੇਰ ਕਰਿਆ ਹੁਣ ਗਾਹਾਂ ਚਲਿਆ ਗਿਆ।
ਹਾਂ। ਹਾਂ।
ਤਿੰਨ ਦਿਨ ਵੇਟ ਕਰਨ ਵਾਸਤੇ ਕਿਹਾ ਵੀ ਜੇ ਤਾਂ ਨਿਕਲ ਗਿਆ ਠੀਕ ਆ, ਨਹੀਂ ਆਪਰੇਸ਼ਨ ਹੋਊਗਾ।
ਹਾਂ, ਡਾਕਟਰ ਕਹਿੰਦੇ ਸਰਜਰੀ ਹੋਣੀ ਹਾਂ।
ਹਾਂ, ਤਿੰਨ ਸਾਲ ਦਾ ਬੱਚਾ।
ਢਾਈ ਸਾਲ ਦਾ।
ਹਾਂ, ਢਾਈ ਤਿੰਨ ਸਾਲ ਦਾ।
ਚਲੋ ਲਓ ਜੀ, ਆਪਣੇ ਅੰਬ ਕੱਟ ਲਏ। ਹੁਣ ਹੁਣ ਇਹਨਾਂ ਨੂੰ ਧਰਾਂਗੇ ਰਿੱਝਣੇ। ਹਰਮਨ,
ਚਲੋ।
ਚਲੋ ਕੈਮਰਾਮੈਨ। ਅੰਬ ਰੱਖਾਂਗੇ ਇਹ ਰਿੰਨਣੇ, ਉਬਾਲੀ ਦੇਣੇ। ਭਾਂਡੇ 'ਚ ਆਪਣੇ ਅੰਬ ਪਾ ਲਏ। ਹੁਣ ਇਹਦੇ ਵਿੱਚ ਆਹ ਇੱਕ ਗਲਾਸ ਪਾਵਾਂਗੇ ਪਾਣੀ ਦਾ।
पानी थोड़ा।
ਨਹੀਂ, ਘੱਟੇ ਪਾਈਦਾ ਪਾਣੀ ਵਿੱਚ। ਆ ਲਿਆਂਦੀ ਮਿਸਰੀ ਧਾਗੇ ਵਾਲੀ।
इसका क्या रोल है बीच में?
ਇਹਦੇ ਵਿੱਚ ਮਿੱਠੇ ਦੇ ਥਾਂ ਪਾਵਾਂਗੇ ਆਪਾਂ, ਚੀਨੀ ਨਹੀਂ ਪਾਉਣੀ, ਮਿਸਰੀ ਪਾਵਾਂਗੇ।
Okay okay.
ਇਹ ਰਿੱਝ ਜਵੇ, ਫਿਰ ਇਹਨੂੰ ਕੁੱਟਾਂਗੇ, ਮਿਸਰੀ ਨੂੰ ਕੱਢ ਕੇ ਕੁੱਟ ਕੇ। ਲਓ ਜੀ, ਅੰਬ ਆਪਣੇ ਐਨ ਰਿੱਝ ਗਏ। ਹੁਣ ਠੰਡੇ ਹੋਣ ਲਈ ਰੱਖ ਦਾਂਗੇ ਇਹਨਾਂ ਨੂੰ। ਜਿਹੜੇ ਆਪਾਂ ਨੇ ਅੰਬ ਉਬਾਲੇ ਸੀਗੇ ਜੈਮ ਬਣਾਉਣ ਨੂੰ, ਠੰਡੇ ਹੋ ਗਏ। ਹੁਣ ਇਹਨਾਂ ਨੂੰ ਕਰਾਂਗੇ ਆਪਾਂ ਗ੍ਰੈਂਡ ਥੋੜ੍ਹੇ ਜਿਹੇ। ਫਿਰ ਇੱਧਰ ਕੜਾਹੀ 'ਚ ਰੱਖਾਂਗੇ ਰਿੱਝਣੇ। ਆਪਾਂ ਕੜਾਹੀ ਦੇ ਉੱਤੇ ਪੌਣੀ ਰੱਖ ਲਈ। ਲਓ ਜੀ, ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਹੋ ਗਏ ਮੈਸ਼। ਹੁਣ ਇਹਨਾਂ ਨੂੰ ਆਪਾਂ ਪੁਣਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਪੁਣ ਲਵਾਂਗੇ।
ਜ਼ਿਆਦਾ ਹੀ ਗਾੜਾ।
ਇਸ ਤੋਂ ਬਾਅਦ ਕੀ ਕਰਨਾ?
ਜਿਹੜਾ ਬਚ ਜੂਗਾ ਦੁਬਾਰਾ ਗ੍ਰਾਈਂਡ ਕਰਨਾ?
ਨਾ ਬਸ, ਇਹ 'ਚ ਵਾਲ ਜੇ ਹੁੰਦੇ ਨੇ ਫਿਰ ਜਿਹੜੇ ਅੰਬ ਦੇ ਵਿੱਚ ਨਹੀਂ ਹੁੰਦੇ, ਉਹਨਾਂ ਕਰਕੇ ਹੀ ਤਾਂ ਪਾਉਣਾ, ਨਹੀਂ ਤਾਂ ਸਿੱਧਾ ਹੀ ਪਾ ਲੈਂਦੇ।
ਹੂੰ। ਮੈਂ ਕਹਿੰਦਾ ਹੁਣ ਤਾਂ ਬਸ।
ਲਓ ਜੀ, ਹੁਣ ਆਪਾਂ ਨੇ ਪੁਣ ਕੇ ਥੱਲੇ ਗੈਸ ਬਾਲਤਾ। ਇੱਧਰ ਆਪਾਂ ਆਹ ਕੁੱਟਾਂਗੇ ਤਿੰਨ ਇਲਾਇਚੀਆਂ। ਇੱਧਰ ਆਪਾਂ ਨੇ ਮਿਸਰੀ ਧਾਗੇ ਵਾਲੀ ਕੁੱਟ ਕੇ ਧਾਗੇ ਕੱਢਤੇ ਸਮਾਰ ਕੇ। ਲਓ ਜੀ, ਇਲਾਇਚੀ ਦੇ ਦਾਣਿਆਂ ਦਾ ਬਣਾ ਲਿਆ ਪਾਊਡਰ, ਪੱਤ ਕਰਤੇ ਅਲੱਗ। ਪੱਤੇ ਨਹੀਂ ਜ਼ਿਆਦਾ ਤਾਂ ਨਹੀਂ ਹੋ ਜੂ ਮਿੱਠਾ।
ਲੱਗਦਾ ਤਾਂ ਹੈਗਾ ਥੋੜ੍ਹਾ ਜਿਹਾ ਜ਼ਿਆਦਾ।
ਹੂੰ
ਥੋੜ੍ਹਾ ਜਿਹਾ ਰੱਖ ਲਿਓ ਵਿੱਚੋਂ।
ਹੁਣ ਆਪਾਂ ਮਿਸਰੀ ਪਾ ਦਾਂਗੇ ਇਹਦੇ ਵਿੱਚ, ਪਾਏ ਦੇਵਾਂ। ਹੁਣ ਇਹਨੇ ਮਿੱਠੇ ਨੇ ਛੱਡ ਦੇਣਾ ਪਾਣੀ। ਹੁਣ ਆਪਾਂ ਇਲਾਇਚੀ ਪਾਊਡਰ ਵੀ ਪਾ ਦਾਂਗੇ ਵਿੱਚ।
ਇੱਕ ਵਾਰ ਬਸ ਮਿਸਰੀ ਖੁਰ ਜਵੇ, ਫਿਰ ਆਪਾਂ ਢੱਕ ਦਾਂਗੇ ਇਹਨੂੰ। ਇੱਕ ਵਾਰੀ ਹੁਣ ਤੂੰ ਹਿਲਾ ਦੇ ਵਿੱਚ ਮਾੜਾ ਜਿਹਾ, ਮੈਂ ਚੱਕ ਬਸ। ਲਓ ਜੀ, ਹੁਣ ਗੈਸ ਆਪਾਂ ਨੇ ਸਿਮ ਕਰਤਾ। ਬਸ ਥੋੜ੍ਹੇ ਥੋੜ੍ਹੇ ਚਿਰ ਬਾਅਦ ਹਿਲਾਈ ਜਾਣਾ, ਐ ਨਾਲੋਂ ਲਾਈ ਜਾਣਾ। ਜੇ ਤੇਜ਼ ਕਰਾਂਗੇ ਫਿਰ ਇਹ ਥੱਲੇ ਲੱਗ ਜੂ। ਇਹਨੂੰ ਢੱਕ ਦਾਂਗੇ ਹੁਣ। ਲਓ ਜੀ, ਹੁਣ ਆਪਣਾ ਜੈਮ ਬਣਨੇ ਵਾਲਾ ਹੀ ਬਸ, ਐਨ ਪੂਰਾ ਬਣ ਚੱਲਿਆ, ਥੋੜ੍ਹੀ ਜਿਹੀ ਕਸਰ ਆ। ਹੁਣ ਗੈਸ ਸਿੰਮੇ ਰੱਖਾਂਗੇ ਹਜੇ, ਫਿਰ ਤੇਜ਼ ਕਰਤਾ ਜੇ ਫਿਰ ਜ਼ਿਆਦਾ ਆਲੇ ਦੁਆਲੇ ਨੂੰ ਲੱਗ ਜੂਗਾ ਮਿੱਠਾ ਜਿਹਾ। ਹਜੇ ਥੋੜ੍ਹਾ ਸ਼ਾਰਟ ਫਿਰ ਬਣਾਏ ਹੀ ਨਹੀਂ। ਮੈਂ ਤਾਂ ਕਹਿੰਦੀ ਹਾਂ ਮੈਂ ਹੋ ਗਿਆ।
ਮੈਨੂੰ ਲੱਗਦਾ ਤਾਂ ਹੈਗਾ ਵੀ ਬਣ ਗਿਆ।
ਹਾਂ, ਇਹ ਠੰਡਾ ਹੋ ਗਿਆ ਵੀ ਗਾੜਾ ਹੋ ਜਾਣਾ।
ਸੇਕ ਲਵਾਉਣਾ, ਥੋੜ੍ਹਾ ਜਿਹਾ ਕੋਲ ਖੜ ਕੇ ਲਵਾ ਲਓ ਬਸ।
ਮਾੜਾ ਜਿਹਾ ਤੇਜ਼ ਕਰਕੇ ਲਵਾ ਲੈਂਦੇ ਇੱਥੇ ਖੜ ਕੇ, ਫਿਰ ਬੰਦ ਕਰ ਦਿੰਦੇ ਹਾਂ।
ਆਲਮੋਸਟ ਹੋਇਆ ਹੋਇਆ ਨਾ।
ਹੂੰ, ਹੋਇਆ ਹੋਇਆ ਹੀ ਹੁਣ ਤਾਂ। ਫਿਰ ਇਹਨੇ ਬਹੁਤਾ ਗਾੜਾ ਹੋ ਜਾਣਾ, ਲੱਗਿਆ ਵੀ ਨਹੀਂ ਕਰਨਾ ਫਿਰ ਉੱਤੇ।
ਹੂੰ
ਕਰਦਾ ਬੰਦ।
ਹੂੰ ਕਰ ਦੋ।
ਲਓ ਜੀ, ਜੈਮ ਸਾਡਾ ਬਣ ਕੇ ਤਿਆਰ ਆ। ਹੁਣ ਠੰਡਾ ਹੋਏ ਤੇ ਇਹਨਾਂ ਨੂੰ ਪਾ ਲਾਂਗੇ ਕਿਸੇ ਕੰਟੇਨਰ 'ਚ।
ਫਰੀਜ਼ ਕਰਾਂਗੇ, ਫਿਰ ਖਾਵਾਂਗੇ ਬ੍ਰੈਡਾਂ 'ਤੇ ਲਾ ਕੇ।
ਅੱਛਾ ਜੀ, ਟੱਕਦਾ ਹੁਣ ਇਹਨੇ।
ਹੂੰ।
ਲਓ ਜੀ, ਇਹਦੇ 'ਚ ਪਾ ਕੇ ਰੱਖ ਲਾਂਗੇ
ਕਿਹਨੂੰ ਐਂ ਵੀ ਦੱਸ।
ਜੈਮ ਨੂੰ।
ਜੈਮ ਬਹੁਤ ਟੇਸਟੀ ਬਣਿਆ।
ਮੰਮਾ ਨੇ ਤਾਂ ਟੇਸਟ ਕਰ ਲਿਆ,
ਹੂੰ ਬਾਕੀ ਹੁਣ ਆਪਾਂ ਬਾਅਦ ਚੋਂ ਬਸ ਖਾਂਦੇ ਹਾਂ ਬ੍ਰੈਡ 'ਤੇ ਲਾ ਕੇ।
ਤਾਂ ਫਰਿੱਜ 'ਚ ਰੱਖਿਆ ਪਾ ਕੇ ਜਿਹੜਾ ਖਾਣਾ। ਜੈਮ ਤਾਂ ਐਨ ਬਣ ਗਿਆ।
ਅਸੀਂ ਵੀ ਫਸਟ ਟਾਈਮ ਟਰਾਈ ਕਰੀ ਸੀ ਰੈਸਪੀ, ਤੁਸੀਂ ਵੀ ਕਰਿਓ ਸਾਰੇ ਜੀ। ਐਂ ਤਾਂ ਹੋਇਆ ਨਹੀਂ ਕੋਈ ਚੀਜ਼ ਪਹਿਲੀ ਵਾਰ ਟਰਾਈ ਕਰੀਏ ਤੇ ਉਹ ਬਣੇ ਨਾ।
ਐਂ ਕਿਵੇਂ ਹੋ ਜਾਊਗਾ?
ਅਸੀਂ ਏਸੀ ਵਾਲੇ ਰੂਮ 'ਚ ਰੱਖ ਕੇ ਕਰਿਆ ਠੰਡਾ। ਹੁਣ ਇਹ ਤਾਂ ਪਾ ਹੋਇਆ ਗਰਮ, ਗਰਮੀ ਜ਼ਿਆਦਾ ਕਰਕੇ ਬਾਹਰ ਤਾਂ ਠੰਡੀ ਹੋਈ ਹੋਣ ਚਾਹੁੰਦੀ ਚੀਜ਼। ਲਓ ਜੀ, ਹੁਣ ਹਰਮਨ ਲੱਗਿਆ ਜੈਮ ਖਾਣ ਬ੍ਰੈਡ।
ਮੈਂ ਆਪਣੀ ਸਟ੍ਰੀਕ ਭੁੱਲ ਗਿਆ।
ਹੁਣ ਪਾ ਲਾ।
ਪਾਊਂਗਾ। ਮੈਂ ਤਾਂ ਦੋਨੋਂ ਸਾਈਡਾਂ ਤੇ ਲਾ ਕੇ ਪਾਉਂਗਾ ਮੜ ਮੜ।
ਲਾ ਲਾ ਜਿਵੇਂ ਲਾਉਣਾ।
ਟੇਸਟ ਕਰਨਾ ਕਿਸੇ ਨੇ ਆ ਜਾਓ।
ਆਹੋ। ਲਓ ਜੀ, ਹੁਣ ਇੱਥੇ ਹੀ ਕਰਦੇ ਹਾਂ ਅਸੀਂ ਵੀਡੀਓ the and. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੀ ਵੀਡੀਓ ਚੰਗੀ ਲੱਗਦੀ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਤੇ ਜਿਹੜੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਹਾਂ, ਠੀਕ।